ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਜੀਤ ਬੁਟੀਕ ਤੇ। ਉਮੀਦ ਆ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਅੱਜ ਆਪਾਂ ਬਣਾਉਂਦੇ ਆ ਜੀ ਬਾਹਾਂ ਤੇ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ, ਤੇ ਇਹਦੇ ਲਈ ਆਪਾਂ ਇਹ ਪੈਟਰਨ ਕੱਟ ਕੀਤਾ ਜੀ। ਇਹ ਸੂਟ ਦੀ ਬਾਟਮ ਦਾ ਕੱਪੜਾ, ਇਹਦੇ ਉੱਪਰ ਆਪਾਂ ਇਹ ਲੈਸ ਨਾਲ ਡਿਜ਼ਾਈਨ ਕਰਾਂਗੇ। ਇਹ ਪੈਟਰਨ ਬਾਟਮ ਦੇ ਨਾਲ ਦਾ ਤੇ ਇਹ ਕਮੀਜ਼ ਦਾ ਕੱਪੜਾ ਇਦਾਂ ਦਾ ਜੀ। ਇਹ ਬਾਹਾਂ ਕੱਟੀਆਂ ਹੋਈਆਂ ਨੇ ਆਪਣੀਆਂ, ਉਹ ਵਾਲੇ ਕੱਪੜੇ ਦਾ ਮੂਹਰੇ ਕਫ ਬਣਾ ਕੇ ਲਾਵਾਂਗੇ, ਡਿਜ਼ਾਈਨ ਬਣਾ ਕੇ। ਇਹਦੇ ਵਿੱਚ ਜੋੜ ਆਉਂਦਾ ਸੀ ਜੀ ਸਾਈਡ ਤੇ, ਤੇ ਪਰ ਆਪਾਂ ਨੇ ਫਿਰ ਵਿਚਾਲੇ ਡਿਜ਼ਾਈਨ ਬਣਾਉਣ ਦਾ ਸੋਚਿਆ ਤੇ ਕਰਦੇ ਹਾਂ ਜੀ ਵੀਡੀਓ ਤੁਹਾਡੇ ਨਾਲ ਸ਼ੇਅਰ। ਇਹਦੇ ਤੇ ਆਪਾਂ ਹੁਣ ਲੇਸ ਨਾਲ ਡਿਜ਼ਾਈਨ ਕਰਾਂਗੇ ਤੇ ਪਹਿਲਾਂ ਆਪਾਂ ਪੈਟਰਨ ਤਿਆਰ ਕਰਕੇ ਰੱਖ ਦਿੰਨੇ ਆ। ਇਹ ਪੈਟਰਨ ਦਾ ਮੈਥਡ ਮੈਂ ਤੁਹਾਨੂੰ ਦੱਸ ਦਿੰਨੀ ਆ ਜੀ। ਇਹ ਆਪਾਂ ਲਿਆ ਜੀ ਚਾਰ ਇੰਚ ਲੰਬਾਈ ਲਈ ਹੈ ਇਹਦੀ, ਤੇ ਪੇਸਟਿੰਗ ਪੇਪਰ ਇਹਦੇ ਵਿੱਚ ਆਪਾਂ ਨੇ ਪੇਸਟ ਕਰ ਲਿਆ। ਤੇ ਚੌੜਾਈ ਆਪਣੇ ਹਿਸਾਬ ਦੀ ਲੈਣੀ ਹੈ ਜੀ, ਜਿੰਨੀ ਕੁ ਆਪਣੀ ਬਾਂਹ ਦੀ ਮੂਹਰੀ ਆ ਉਸ ਹਿਸਾਬ ਨਾਲ ਲੈਣੀ ਆ। ਉਹਦੇ ਨਾਲ ਆਪਾਂ ਦੋ ਇੰਚ ਤਿੰਨ ਵੱਧ ਲੈ ਲੈਣੀ ਆ। ਇਹਨੂੰ ਫੋਲਡ ਕਰਕੇ ਆਪਾਂ ਨੇ ਇਹਦੇ ਸੈਂਟਰ 'ਚੋਂ ਮਾਰਕ ਕਰ ਲਿਆ ਤੇ ਇੱਥੋਂ ਆਪਾਂ ਰੱਖਣਾ ਜੀ ਦੋ ਇੰਚ, ਤੇ ਇੱਧਰ ਨੂੰ ਟੇਢੀ ਸਾਈਡ ਨੂੰ ਇਹਦੇ ਤੇ ਵਿਚਕਾਰ ਆਉਣੀ ਹੈ ਜੀ, ਲੈਸ ਲੱਗਣੀ ਆ, ਤੇ ਫਿਰ ਇੱਧਰੋਂ ਟੇਢੀ ਸਾਈਡ ਨੂੰ ਫੇਰ ਜਾਊਗੀ। ਇੱਥੋਂ ਜਿਹੜਾ ਆਪਣਾ ਪੇਸਟਿੰਗ ਪੇਪਰ ਲਾਇਆ ਹੋਇਆ ਜੀ, ਉਹ ਤੋਂ ਮੈਂ ਲਿਆ ਇਹ ਦੋ ਇੰਚ। ਦੋ ਇੰਚ ਤੇ ਮਾਰਕ ਕੀਤਾ। ਇਦਾਂ ਹੀ ਆਪਾਂ ਉੱਧਰ ਵੀ ਦੋ ਇੰਚ ਤੇ ਹੀ ਮਾਰਕ ਕੀਤਾ ਜੀ। ਤੇ ਹੁਣ ਆਪਾਂ ਇਹਦੇ ਤੇ ਲਾ ਲਾਂਗੇ ਲੈਸ ਜੀ। ਇਹ ਲੈਸ ਆਪਾਂ ਪੁੱਠੀ ਕਰਕੇ ਲਾਵਾਂਗੇ ਤਾਂ ਕਿ ਜਦੋਂ ਆਪਾਂ ਉਹਨੂੰ ਫੋਲਡ ਕਰੀਏ ਤਾਂ ਇਹਦਾ ਸਿੱਧਾ ਪਾਸਾ ਉੱਪਰ ਆ ਜਾਵੇ। ਤੇ ਇੱਥੇ ਆਪਾਂ ਲਾ ਲੈਂਦੇ ਹਾਂ ਜੀ ਲੈਸ ਇਹਦੇ ਤੇ। ਸੈਂਟਰ ਆ ਗਿਆ ਜੀ, ਤੇ ਇਦਾਂ ਹੀ ਸਿੱਧੀ ਅੱਗੇ ਲੈ ਜਾਣੀ ਹੈ ਲੈਸ ਲਾ ਕੇ। ਕੋਈ ਕਟਿੰਗ ਨਹੀਂ ਕਰਨੀ ਇਹਦੇ ਵਿੱਚ ਲੈਸ ਦੀ, ਕੁਛ ਨਹੀਂ। ਲਓ ਜੀ, ਲੈਸ ਆਪਣੀ ਲੱਗ ਗਈ ਇਹਦੇ ਤੇ। ਤੇ ਜਿਹੜਾ ਐਕਸਟਰਾ ਕੱਪੜਾ ਆਪਾਂ ਇਹਦੀ ਕਟਿੰਗ ਕਰ ਦਿੰਨੇ ਆ। ਪੈਟਰਨ ਆਪਣਾ ਤਿਆਰ ਹੈ ਜੀ। ਇਹਨੇ ਇਦਾਂ ਫੋਲਡ ਹੋ ਕੇ ਬਾਂਹ ਦੇ ਉੱਪਰ ਇਹਦੀ ਆਪਾਂ ਟੌਪ ਸਟਿਚ ਲਾਵਾਂਗੇ ਬਾਅਦ ਚੋਂ। ਤੇ ਹੁਣ ਆਪਾਂ ਕਰਾਂਗੇ ਜੀ ਬਾਂਹ ਤਿਆਰ। ਇਹ ਆਪਣਾ ਤਿਆਰ ਹੈ ਜੀ ਪੈਟਰਨ, ਸਾਈਡ ਤੇ ਰੱਖ ਦਿੰਨੇ ਆ। ਤੇ ਆਪਾਂ ਹੁਣ ਕਰਦੇ ਹਾਂ ਬਾਂਹ ਤਿਆਰ। ਇਹਦੇ ਉੱਪਰ ਆਪਾਂ ਲੈਸ ਲਾਵਾਂਗੇ ਸੈਂਟਰ ਦੇ ਵਿੱਚ।
ਇਹਦੇ 'ਤੇ ਆਪਾਂ ਢਾਈ ਕੁ ਇੰਚ ਥੋੜ੍ਹਾ ਜਿਹਾ ਜਗ੍ਹਾ ਛੱਡਾਂਗੇ ਨੀਚਿਓਂ ਕਫ ਵਾਲੀ ਸਾਈਡ ਤੋਂ ਲੈਸ ਲਾਉਣ ਤੋਂ ਬਿਨਾਂ, ਕਿਉਂਕਿ ਉੱਥੇ ਤੱਕ ਸਾਢੇ ਕੁ ਤਿੰਨ ਇੰਚ ਆਪਣੇ ਕਫ ਦੀ ਬਣਦੀ ਹੈ ਜੀ। ਦੇਖੋ ਤੁਸੀਂ ਲੰਬਾਈ, ਉੱਥੇ ਤੱਕ ਕਾਫੀ ਆ ਜਾਣਾ। ਅਤੇ ਆਪਾਂ ਢਾਈ ਕੁ ਇੰਚ ਤੱਕ ਛੱਡ ਦਾਂਗੇ ਅਤੇ ਉਦੋਂ ਉੱਪਰ ਲਾ ਲਾਂਗੇ ਜੀ ਲੈਸ। ਇੱਥੇ ਆਪਾਂ ਛੋਟਾ ਜਿਹਾ ਇੱਕ ਟੱਕ ਲਾ ਦਿੰਦੇ ਹਾਂ। ਇੱਥੇ ਤੱਕ ਆਪਾਂ ਲੈਸ ਲਾਵਾਂਗੇ ਜੀ ਉੱਪਰੋਂ ਲਿਆ ਕੇ ਨੀਚੇ ਨੂੰ। ਇਹ ਵਿਚਕਾਰੋਂ ਜਿੱਥੋਂ ਆਪਣੀ ਬਾਂਹ 'ਤੇ ਜੋੜ ਆਉਂਦਾ ਜੀ, ਉੱਥੋਂ ਆਪਾਂ ਨੇ ਉਲਟੀ ਸਾਈਡ ਨੂੰ ਕਰਕੇ ਲੈਸ ਲਾਉਣੀ ਆ। ਅਤੇ ਆਹ ਦੇਖੋ ਢਾਈ ਇੰਚ ਆਪਾਂ ਜਗ੍ਹਾ ਛੱਡ ਲਈ ਉਵੇਂ ਹੀ। ਅਤੇ ਇੱਥੋਂ ਹੀ ਅੱਗੇ ਆਪਾਂ ਦੂਜਾ ਪੱਲਾ ਬਾਂਹ ਦਾ ਧਰ ਦਾਂਗੇ, ਉਹਦੇ 'ਤੇ ਵੀ ਸੇਮ ਉਵੇਂ ਹੀ ਲਾ ਦੇਣੀ ਆ। ਅਤੇ ਹੁਣ ਇਹ ਪੱਟੀ ਕੱਟੀ ਹੈ ਜੀ ਆਪਾਂ ਨੇ ਬਾਟਮ ਦੇ ਨਾਲ ਦੀ ਆ। ਇਹ ਦੋ ਇੰਚ ਇਹਦੀ ਚੌੜਾਈ ਆ ਅਤੇ ਲੈਂਥ ਜਿੰਨੀ ਆਪਣੀ ਬਾਂਹ ਦੀ ਆ ਉਹਦੇ ਹਿਸਾਬ ਦੀ ਆ। ਇਹਦੇ ਉੱਪਰ ਇਹ ਦੋਵੇਂ ਜਿਹੜੀ ਆਪਾਂ ਲੈਸਾਂ ਲਾ ਕੇ ਬਾਹਾਂ ਦੇ ਪੱਲੇ ਤਿਆਰ ਕੀਤੇ ਨੇ, ਇਹ ਜੜ ਦਾਂਗੇ। ਇਹਨੂੰ ਫੋਲਡ ਕਰਕੇ ਇਹਦੇ ਉੱਪਰ ਇਹ ਲੈਸ ਦਾ ਸਿੱਧਾ ਪਾਸਾ ਉੱਪਰ ਆ ਗਿਆ ਜੀ। ਹੁਣ ਆਪਾਂ ਬਿਲਕੁਲ ਜਿੱਥੇ ਆਪਾਂ ਪਹਿਲਾਂ ਸਿਲਾਈ ਲਾਈ ਆ, ਉਲਟਾ ਕੇ ਹੁਣ ਬਾਂਹ ਦਾ ਪੱਲਾ ਆਪਾਂ ਨੇ ਉੱਥੇ ਸਿਲਾਈ ਉਹ ਸਿਉਣ ਨੂੰ ਪਹਿਲੀ ਨੂੰ ਦੱਬ ਕੇ ਲਾਉਣੀ ਆ। ਨੀਚੇ ਜਿਹੜੇ ਆਪਣੇ ਉਹ ਕਟਿੰਗ ਕੀਤੀ ਆ ਕੱਪੜੇ ਦੀ ਦੋ ਇੰਚ, ਉਹ ਰੱਖਣੀ ਆ। ਇੱਦਾਂ ਹੀ ਉਧਰਲੇ ਪਾਸੇ ਆਪਾਂ ਦੂਜਾ ਪੱਲਾ ਰੱਖ ਲਾਂਗੇ ਬਾਂਹ ਦਾ। ਇਹ ਆ ਗਿਆ ਜੀ ਫਰੰਟ ਸਾਈਡ ਇਹਦੀ। ਇਹਦੇ ਵਿਚਾਲੇ ਆਪਾਂ ਇੱਕ ਟੱਕ ਲਾ ਲਾਂਗੇ ਅਤੇ ਜਿਹੜਾ ਐਕਸਟਰਾ ਕੱਪੜਾ ਉਹਦੀ ਵੀ ਕਟਿੰਗ ਕਰ ਦਾਂਗੇ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਸਾਡੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀ ਲੱਗੀ। ਇਹਨੂੰ ਵੀ ਆਪਾਂ ਫੋਲਡ ਕਰਕੇ ਪੈਟਰਨ ਨੂੰ ਵਿਚਾਲਿਓਂ ਟੱਕ ਲਾ ਲਿਆ ਜੀ। ਅਤੇ ਇੱਥੋਂ ਅੱਧਾ ਇੰਚ ਆਪਾਂ ਨੇ ਛੱਡਿਆ ਹੋਇਆ ਸੀ, ਮਾਰਕ ਕੀਤਾ ਹੋਇਆ ਸੀ, ਅੱਧੇ ਇੰਚ 'ਤੇ ਆਪਾਂ ਨੇ ਇਹਦੀ ਸਿਲਾਈ ਲਾ ਦੇਣੀ ਹੈ, ਨਾਲ ਪੈਟਰਨ ਫਿਕਸ ਕਰ ਦੇਣਾ।
ਇਹਦੇ ਵਿੱਚ ਦੋਵੇਂ ਚੀਜ਼ਾਂ, ਬਾਂਹ ਦਾ ਕੱਪੜਾ ਵੀ ਤੇ ਪੈਟਰਨ ਵੀ ਜੀ ਪੁੱਠੇ ਹੀ ਹੋਣਗੇ, ਕਿਉਂਕਿ ਪੈਟਰਨ ਨੇ ਬਾਂਹ ਦੇ ਉੱਪਰਲੀ ਸਾਈਡ ਨੂੰ ਬਾਹਰਲੀ ਸਾਈਡ ਨੂੰ ਮੁੜਨਾ। ਤੇ ਹੁਣ ਇੱਦਾਂ ਆਪਾਂ ਇਹਨੂੰ ਬਾਹਰਲੀ ਸਾਈਡ ਨੂੰ ਫੋਲਡ ਕਰਕੇ ਇਹਦੇ ਤੇ ਟੌਪ ਸਟਿਚ ਲਾ ਦਾਂਗੇ। ਬਾਕੀ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਪਾਰਟੀ ਵੇਅਰ ਸੂਟ ਸਿਲਾਈ ਕਰਵਾਉਣੇ ਨੇ ਜਾਂ ਵਰਕ ਕਰਵਾਉਣੇ ਆ, ਤਿਆਰ ਕਰਵਾਉਣੇ ਆ, ਕਿਸੇ ਵੀ ਤਰ੍ਹਾਂ ਦੇ ਆਪਣਾ ਡਿਜ਼ਾਈਨ ਭੇਜ ਕੇ ਕੋਈ ਵੀ ਸੂਟ ਤਿਆਰ ਕਰਵਾਉਣੇ ਆ, ਤਾਂ ਤੁਸੀਂ ਸਾਡੀ ਇੰਸਟਾਗ੍ਰਾਮ 'ਤੇ I D ਹੈ ਜੀ, ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਇੰਸਟਾਗ੍ਰਾਮ 'ਤੇ I D ਹੈ ਜੀ ਸਾਡੀ ਜੀਤ ਬੁਟੀਕ ਫੋਰ। ਤੇ ਪੈਟਰਨ ਜਿੱਥੇ ਆਪਾਂ ਨੇ ਇਹਦੇ 'ਤੇ ਲੈਸ ਲਾਈ ਸੀ, ਉਹ ਵੀ ਆਪਾਂ ਫੋਲਡ ਕਰਕੇ ਹੁਣ ਚੰਗੀ ਤਰ੍ਹਾਂ ਉਹਦੇ 'ਤੇ ਵੀ ਟੌਪ ਸਟਿਚ ਲਾ ਦਾਂਗੇ ਜੀ। ਬਾਂਹ ਵਾਲੇ ਕੱਪੜੇ ਉੱਪਰ ਫਿਕਸ ਕਰ ਦਾਂਗੇ। ਸੈਂਟਰ ਨਾਲ ਸੈਂਟਰ ਇਹਦਾ ਦੇਖੋ ਬਿਲਕੁਲ ਮੈਚ ਕਰਦਾ ਆਪਣਾ, ਤੇ ਵਲ ਨਹੀਂ ਪੈਣ ਦੇਣਾ, ਬਹੁਤ ਆਰਾਮ ਨਾਲ ਇਹ ਸਿਲਾਈ ਲਾਉਣੀ ਆ। ਬਾਂਹ ਦਾ ਡਿਜ਼ਾਈਨ ਆਪਣਾ ਆਲਮੋਸਟ ਡਨ ਆ ਜੀ। ਬਸ ਹੁਣ ਇਹਦੀ ਫਿਟਿੰਗ ਦੀ ਸਿਲਾਈ ਲਾ ਕੇ ਤੇ ਬਾਂਹ ਤਿਆਰ ਆ। ਕਿਵੇਂ ਦੀ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਿਲਾਈ ਆਪਣੀ ਲੱਗ ਗਈ, ਦੇਖੋ ਜੀ ਬਾਂਹ ਦੀ ਫਾਈਨਲ ਲੁੱਕ ਇਦਾਂ ਦੀ ਆ। ਵੀਡੀਓ ਦੇਖਣ ਲਈ thank you.